ਇੱਕ ਉੱਠ ਕੇ ਪਤਾ ਕੀ ਕਹਿੰਦੀ ਮੈਨੂੰ? ਕਹਿੰਦੀ, ਬਾਬਾ ਜੀ ਤੁਸੀਂ ਆਪਣਾ ਕੰਮ ਕਰੋ, ਇਹਨਾਂ ਨੂੰ ਖੇਡਣ ਦਿਓ। ਤੇ ਮੈਂ ਕਿਹਾ ਵੀ ਸਾਡਾ ਫਿਰ ਮਨ ਕਿਵੇਂ ਜੁੜੇਗਾ, ਸੰਗਤ ਕਿਵੇਂ ਜੁੜੇਗੀ? ਤੇ ਕਹਿੰਦੀ ਪਤਾ ਕੀ ਬਣਾ ਸਵਾਰ ਕੇ ਕਹਿੰਦੀ, ਬਾਬਾ ਜੀ ਜੇ ਗੁਰਦੁਆਰੇ ਵੀ ਅਸੀਂ ਬਿਠਾਉਣਾ ਤੇ ਕਮੇਟੀ ਕਾਹਦੇ ਵਾਸਤੇ? ਮੈਂ ਕਿਹਾ ਫਟੇ ਮੂੰਹ ਤੁਹਾਡਾ, ਗੁਰਦੁਆਰਾ ਕਮੇਟੀ ਬੱਚੇ ਸਾਂਭਣ ਨੂੰ ਆ? ਕਮੇਟੀ ਇਹਨਾਂ ਨੇ ਤਾਂ ਗੁਰਦੁਆਰੇ ਦਾ ਪ੍ਰਬੰਧ ਸਾਂਭਣਾ ਆ, ਨਿਆਣੇ ਤੁਹਾਡੇ ਤੁਸੀਂ ਜੰਮੇ ਜਾਏ, ਇਹ ਤੁਸੀਂ ਸਾਂਭੋ ਭਾਈ। ਤੇ ਮਾਈਆਂ ਨੂੰ ਬੇਨਤੀ ਹੈ, ਨਿਆਣੇ ਤੁਹਾਡੇ ਨੇ, ਇਹਨਾਂ ਨੂੰ ਬਿਠਾਓ ਟਿਕਾ ਕੇ, ਪਿਆਰ ਨਾਲ ਬਿਠਾਓ ਗੋਦੀ ਵਿੱਚ, ਇਹ ਕੁਝ ਸੁਣ ਜਾਣਗੇ। ਉਹ ਵੀ ਯਾਦ ਕਰੋ ਸਾਹਿਬਜ਼ਾਦੇ ਛੋਟੀ ਛੋਟੀ ਉਮਰਾਂ ਦੇ ਸੀ ਗੁਰੂ ਦੇ ਲਾਲ, ਤੇ ਕਿੱਡੀ ਵੱਡੀ ਕੁਰਬਾਨੀ ਦੇ ਗਏ, ਪੰਥ ਦਾ ਸਿਰ ਉੱਚਾ ਕਰ ਗਏ। ਮੈਂ ਕਹਿਣਾ ਹੁੰਦਾ ਜਿੰਨਾ ਤੱਕ ਇਹ ਸਾਡੀ ਕੌਮ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਨਹੀਂ ਨਾ ਮੰਨਦੀ, ਜਿੰਨਾ ਚਿਰ ਘਰਾਂ ਘਰਾਂ ਦੇ ਵਿੱਚ ਬਾਬਾ ਫਤਿਹ ਸਿੰਘ ਦੇ ਨਾਮ ਦੀਆਂ ਜੋਤਾਂ ਨਹੀਂ ਨਾ ਜਗਦੀਆਂ, ਓਨਾ ਚਿਰ ਸਾਡਾ ਚੜ੍ਹਦੀ ਕਲਾ ਦਾ ਕੰਮ ਨਹੀਂ ਹੋ ਸਕਦਾ। ਉਹਨਾਂ ਨੂੰ ਮੂਹਰੇ ਰੱਖਣਾ ਪੈਣਾ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖੀ ਦਾ ਬੀਜ ਬੀਜਿਆ ਨਾ, ਬੂਟਾ ਲਾਇਆ, ਉਹਦਾ ਟੀਸੀ ਵਾਲਾ ਫਲ ਹੈ ਬਾਬਾ ਫਤਿਹ ਸਿੰਘ ਜੀ। ਉਹ ਟੀਸੀ ਵਾਲੇ ਤੇ ਜਿਹੜੇ ਉਹਨਾਂ ਨਾਲ ਜੁੜ ਗਏ ਉਹਨਾਂ ਨੂੰ ਫਤਿਹ ਹੀ ਫਤਿਹ ਹੋਊਗੀ, ਚਾਰ ਪਾਸੇ ਉਹਨਾਂ ਨੂੰ ਫਤਿਹ ਆਜ਼ਾਦੀ ਮਿਲੇਗੀ। ਆਖੋ ਸਤਨਾਮ
ਵਾਹਿਗੁਰੂ।
ਪਰ ਉਹਨਾਂ ਨੂੰ ਪਿੱਛੇ ਨਾ ਛੱਡੀਏ ਆਪਾਂ। ਉਹਨਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਬਾਬਾ ਫਤਿਹ ਸਿੰਘ ਜੀ। ਸਭ ਤੋਂ ਛੋਟੀ ਉਮਰ ਉਹਨਾਂ ਦੀ, ਆ ਵੇਖ ਰਹੇ ਹੋ ਨਾ ਪਿੱਛੇ ਸਰੂਪ ਟੰਗੇ ਉਹਨਾਂ ਦੀਆਂ ਫੋਟੋਆਂ। ਆਪਣੇ ਬੱਚਿਆਂ ਨੂੰ ਦਿਖਾਇਆ ਕਰੋ, ਜਦੋਂ ਇਹਨਾਂ ਦੇ ਜਨਮ ਦਿਨ ਮਨਾਉਣੇ ਹੋ ਨਾ, ਕੇਕਾਂ ਦਾ ਖਹਿੜਾ ਛੱਡੋ ਤੇ ਦੇਗਾਂ ਸਜਾਇਆ ਕਰੋ। ਕੇਕ ਛੱਡੋ, ਇਹਨਾਂ ਨੂੰ ਪਾਰਟੀਆਂ ਛੱਡੋ, ਗੁਰੂ ਘਰ ਅਰਦਾਸ ਕਰਾਓ ਤੇ ਜਿੰਨਾ ਪੈਸਾ ਪਾਰਟੀਆਂ ਤੇ ਤੇ ਮੈਚ ਪੈਲਸਾਂ 'ਚ ਲਾਉਣੇ ਹੋ, ਗੱਡੀ ਕਰਾ ਕੇ ਤੇ ਫਤਿਹਗੜ੍ਹ ਸਾਹਿਬ ਲੈ ਜਾਇਆ ਕਰੋ ਨਿਆਣਿਆਂ ਨੂੰ, ਤੇ ਉਸ ਕੰਧ ਦੇ ਅੱਗੇ ਖਿਲਾਰ ਦਿਆ ਕਰੋ, ਨੀਹਾਂ ਮੂਹਰੇ ਤੇ ਕਿਹਾ ਕਰੋ, ਬੱਚਿਓ ਇਹ ਵੀ ਤੁਹਾਡੇ ਵੱਡੇ ਭਰਾ ਸੀ ਜਿਹੜੇ ਕੌਮ ਦੀ ਖਾਤਰ ਸ਼ਹੀਦ ਹੋਏ। ਕਿਉਂਕਿ ਯਾਦ ਕਰਾਇਆ ਕਰੋ ਬੱਚਿਆਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਸਾਡਾ ਵਿਰਸਾ ਕੀ ਹੈ, ਅਸੀਂ ਕੀ ਕਿੱਥੋਂ ਆਏ ਆ, ਅਸੀਂ ਕੀ ਬਣਨਾ ਹੈ, ਅਸੀਂ ਕਿੱਥੇ ਰਹਿਣਾ ਹੈ, ਸਾਡਾ ਜੀਵਨ ਕਿਵੇਂ ਵਿਖਾਉਣੇ ਆ ਨਾ। ਉਹ ਵੈਦ ਉਂਗਲਾਂ ਲਾ ਕੇ ਵੇਖਦਾ, ਕਹਿੰਦਾ ਤੇਰੇ ਅੰਦਰ ਅੱਗ ਬੜੀ ਹੈ ਜਾਂ ਗਰਮੀ ਬੜੀ ਹੈ, ਕਹਿੰਦਾ ਇਹਦਾ ਮਤਲਬ ਅੰਦਰ ਅੱਗ ਹੈ। ਤੇ ਜੇ ਵੈਦ ਦੀ ਗੱਲ ਨਹੀਂ ਮੰਨਦੇ, ਹਜਮ ਹੋ ਗਈ, ਦੁੱਧ ਪੀਤਾ, ਘਿਓ ਪੀਤਾ, ਪ੍ਰਸ਼ਾਦਾ ਛਕਿਆ, ਜੂਸ ਫਰੂਟ ਬਹੁਤ ਕੁਝ ਖਾਣਾ ਹੈ, ਉਹ ਹਜਮ ਹੋ ਜਾਂਦਾ ਹੈ। ਵੀ ਜਿੱਥੇ ਖਾਧਾ ਪੀਤਾ ਸੜ ਕੇ ਸਵਾਹ ਹੋ ਜਾਂਦਾ ਹੈ, ਉਸੇ ਪੇਟ ਦੇ ਵਿੱਚ ਨੌਂ ਮਹੀਨੇ ਬੱਚੇ ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ? ਕਿਉਂਕਿ ਮਹਾਰਾਜ ਬਾਣੀ 'ਚ ਮੋਹਰ ਲਾ ਰਹੇ ਨੇ ਪੱਕੀ। ਕੀ ਕਹਿੰਦੇ? ਉੱਥੇ ਸਿਮਰਨ ਨੇ ਬਚਾ ਕੇ ਰੱਖਿਆ ਹੋਇਆ।
ਵਾਹਿਗੁਰੂ।
ਐਸੀ ਖੇਤ ਹਲਕੇ ਨਾਮ ਕੇ, ਹਲਕੇ ਨਾਮ ਕੇ, ਹਲਕੇ ਨਾਮ ਕੇ, ਹਰ ਕੇ ਨਾਮ ਕੇ ਵਿਆਪਾਰੀ। ਸੀਨ ਸੰਤਾਂ ਦਾ ਦਰਬਾਰ ਸੱਚਾ, ਸੀਨ ਸੰਤਾਂ ਦਾ ਦਰਬਾਰ ਸੱਚਾ, ਮੁਕਤ ਭੁਗਤ ਦੇ ਭਰੇ ਭੰਡਾਰ ਜਿੱਥੇ। ਕਾਮ ਧੇਨ ਕਲਬਿਰਛ ਕੁਬੇਰ ਸ਼ਕਤੀ ਦੇ।